ਬੱਚਿਆਂ ਦੀ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਬੁੱਕ ਲੈ ਕੇ ਆਏ ਆ ਜੀ। ਬੱਚਿਆਂ ਦੀਆਂ ਛੁੱਟੀਆਂ ਖਤਮ ਹੋ ਗਈਆਂ ਨੇ। ਆਹ ਦੇਖੋ ਬੱਚੇ, ਬੁੱਕ ਅਸੀਂ ਔਨ ਕਰ ਦਿੱਤੀ। ਆਹ ਬੁੱਕ ਹੁਣ ਜੋ ਟੱਚ ਕਰਾਂਗੇ ਉਹੀ ਬੋਲੀ ਜਾਏਗੀ। ਔਰ ਇੱਕ ਹੋਰ ਇਹਦੀ ਖਾਸੀਅਤ ਹੈ ਭਾਜੀ, ਇਹਦੇ ਵਿੱਚ ਅਲਫਾਬੈਟਸ ਦੇ ਨਾਲ ਨਾ ਅੱਗੇ ਜਾ ਕੇ ਮਿਊਜ਼ਿਕ ਦਿੱਤੇ ਹੋਏ ਨੇ, ਐਨੀਮਲਸ ਦੇ ਨਾਮ ਦਿੱਤੇ ਹੋਏ ਨੇ। ਆ ਤੁਹਾਨੂੰ ਮੈਂ ਮਿਊਜ਼ਿਕ ਵਾਲੀ ਇੱਕ ਚੀਜ਼ ਸੁਣਾਉਂਦਾ, ਇਹਦੇ ਵਿੱਚ ਬੜੀ ਪਿਆਰੀ ਚੀਜ਼ ਹੈ। ਆਹ ਦੇਖੋ, ਆਹ ਪ੍ਰੈਸ ਕੀਤਾ, ਆਹ ਦੇਖੋ,
ਓਕੇ ਭਾਈ।
ਜੋ ਟੱਚ ਕੀਤਾ ਉਹਦਾ ਮਿਊਜ਼ਿਕ ਚੱਲਣ ਲੱਗ ਜਾਏਗਾ।
ਅੱਛਾ, ਜੋ ਵੀ ਬਣਿਆ ਉਹਦੀ ਮਿਊਜ਼ਿਕ ਚੱਲੂ।
ਇੱਕ ਭਾਜੀ ਅਸੀਂ ਸੋਲਰ ਸਟਰੀਟ ਲਾਈਟ ਲੈ ਕੇ ਆਏ ਆ, ਬਹੁਤ ਹੈਵੀ ਕੁਆਲਿਟੀ ਦੀ ਏ। ਇਹ ਸੋਲਰ ਨਾਲ ਚਾਰਜਰ ਹੁੰਦੀ ਏ, ਪੂਰੀ ਦਿਹਾੜੀ ਪੂਰੀ ਰਾਤ ਦਾ ਇਹਦਾ ਬੈਟਰੀ ਬੈਕਅਪ ਰਹੇਗਾ।
ਹਾਂਜੀ।
ਇੱਕ ਆ ਸਕੂਟਰ ਆਇਆ ਗਾਣਿਆਂ ਵਾਲਾ, ਬੜਾ ਪਿਆਰਾ ਜੀ।
ਓ
ਆਹ ਦੇਖੋ, ਗਾਣੇ ਚੱਲਦੇ ਨੇ ਜੀ ਇਹਦੇ 'ਚ, ਲਾਈਟ ਵੀ ਚੱਲਦੀ ਏ।
ਇਹ ਗਾਣੇ ਚੱਲਦੇ ਆ? ਓਕੇ।
ਬੈਕ ਕਰਾਂਗੇ ਉਹ ਅੱਗੇ ਜਾਏਗਾ ਰਿੜਦਾ ਹੋਇਆ। ਇਹ ਚੱਲਦਾ ਵੀ ਏ, ਰਿੜਦਾ ਵੀ ਆ।
ਬੜਾ ਸੋਹਣਾ ਬਣਾਇਆ।
ਸੀਟ ਉੱਤੇ ਜਦੋਂ ਬਿਠਾਵਾਂਗੇ ਕਿਸੇ ਨੂੰ ਵੀ, ਵਿੱਚੋਂ ਲਾਈਟ ਚੱਲ ਪਏਗੀ, ਨਾਲ ਹੋਰਨ ਮਾਰੇਗਾ, ਨਾਲ ਗਾਣੇ ਚੱਲਣਗੇ। ਜਾਵੇ ਉਹ ਖੁਸ਼ੀ ਵਿੱਚ ਅਸੀਂ ਤੁਹਾਨੂੰ ਆਪਣੇ ਪ੍ਰਾਈਸ ਦੇਵਾਂਗੇ ਸਭ ਤੋਂ ਬੈਸਟ।
ਹਾਂ,
ਆਹ ਪਿਆਨੋ ਲੈ ਕੇ ਆਏ ਆ ਸਿਰਫ ਔਰ ਸਿਰਫ ਸਾਢੇ ਪੰਜ ਸੌ ਰੁਪਈਏ ਦੇ ਵਿੱਚ। ਇਹ ਪਿਆਨੋ ਆਪਣੇ ਕੋਲ ਰਹੇਗਾ, ਇਹ ਇਲੈਕਟ੍ਰਿਕ ਵੀ ਚੱਲੇਗਾ ਤੁਹਾਡਾ ਔਰ ਨਾਲ ਇਹਦੇ ਵਿੱਚ ਸੈੱਲ ਪਾ ਕੇ ਵੀ ਤੁਸੀਂ ਚਲਾ ਸਕਦੇ ਹੋ।
ਇਹ ਚਲਾ ਕੇ ਦਿਖਾਇਓ ਮਾੜਾ ਜਿਹਾ।
ਹਲੋ, ਮੈਂ ਤੁਹਾਨੂੰ ਚਲਾ ਕੇ ਦਿਖਾਨਾ। ਇੱਕ ਆ ਬੱਚਿਆਂ ਲਈ ਬੜਾ ਪਿਆਰਾ ਟੋਇਜ਼ ਲੈ ਕੇ ਆਏ ਆ, ਛੋਟਾ ਜਿਹਾ ਬਤਕਾਂ ਵਾਲਾ ਟੋਇਜ਼ ਹੈ ਜੀ।
ਠੀਕ ਹੈ।
ਆਹ ਦੇਖੋ।
ਅੱਛਾ, ਉੱਪਰ ਚੜ੍ਹਦੇ ਨੇ ਬੱਤਖਾਂ।
ਹਾਂਜੀ, ਇਹ ਘੁੰਮ ਕੇ ਫੇਰ ਵਾਪਸ ਆ ਜਾਣੇ ਨੇ ਕਿਉਂਕਿ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਫੀਲਡਗੰਜ ਤੇ ਦਰਸ਼ਨ ਹਲਵਾਈ ਦੇ ਨੇੜੇ ਬਾਬੇ ਨਾਨਕ ਦੀ ਹੱਟੀ ਤੇ। ਤੁਹਾਨੂੰ ਪਹਿਲਾਂ ਵੀ ਆਪਾਂ ਇਲੈਕਟ੍ਰੋਨਿਕ ਸਮਾਨ ਦੀ ਵੀਡੀਓ ਪਾਉਂਦੇ ਹੁੰਦੇ ਆ ਤੇ ਅੱਜ ਬਾਈ ਕੋਲ ਨਵਾਂ ਆਇਆ ਹੋਰ ਸਮਾਨ ਤੇ ਰੇਟ ਘੱਟ ਹੁੰਦੇ ਬਾਈ ਤੇ ਤੇ ਵਧੀਆ ਗਾਰੰਟੀ ਹੋਊ ਪੂਰੀ। ਆਜੋ, ਵੀਡੀਓ ਨਾਲ ਬਣੇ ਰਹੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ।
ਹੋਰ ਠੀਕ ਠਾਕ ਹੋ?
ਹਾਂਜੀ ਵਧੀਆ ਭਾਜੀ, ਹੋਰ ਤੁਸੀਂ ਸੁਣਾਓ, ਠੀਕ ਠਾਕ?
ਹਾਂ ਵਧੀਆ। ਕੀ ਆਇਆ ਨਵਾਂ ਹੋਰ?
ਬਾਅਦ ਤੁਹਾਨੂੰ ਦਿਖਾਉਂਦੇ ਆ ਸਾਰੀਆਂ ਟ੍ਰੈਂਡਿੰਗ ਆਈਟਮਾਂ ਦਿਖਾਉਂਦੇ ਆ ਭਾਜੀ। ਤੇਜੀ ਕੈਂਟ ਪੇਜ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇੱਕ ਤੁਹਾਨੂੰ ਮੈਂ ਦਿਖਾਣਾ ਆ ਛੋਟੀ ਡੋਲ, ਸਾਰੇ ਆਪਣੇ ਫੇਸਬੁੱਕ ਵਾਲੇ ਭੈਣ ਭਰਾਵਾਂ ਨੂੰ ਪਤਾ ਹੋਏਗਾ, ਬਹੁਤ ਜ਼ਿਆਦਾ ਟ੍ਰੈਂਡਿੰਗ ਵਿੱਚ ਚੱਲਦੀ ਪਈ ਏ। ਇਹ ਲਾਬੂਬੂ ਡੋਲ ਏ ਜੀ।
ਹਾਂਜੀ।
ਇਹ ਐਦਾਂ ਦਾ ਬਾਕਸ ਰਹੇਗਾ ਆਪਣੇ ਕੋਲ, ਛੇ ਪੀਸ ਦਾ ਬਾਕਸ ਏ। ਇਹਦੇ ਵਿੱਚੋਂ ਨਾ ਇੱਕ ਬਾਕਸ ਅਸੀਂ ਤੁਹਾਨੂੰ ਦਵਾਂਗੇ, ਕਲਰ ਸਿਲੈਕਟਡ ਦੀ ਮਿਲੇਗਾ ਮਿਲੇਗਾ ਤੁਹਾਨੂੰ।
ਓਕੇ।
ਕਲਰ ਜਿਹੜਾ ਵਿੱਚੋਂ ਉਹ ਤੁਹਾਡਾ ਮਤਲਬ ਲੱਕ ਦੇ ਹਿਸਾਬ ਨਾਲ ਇਹ ਕਿਹੜਾ ਕਲਰ ਨਿਕਲਦਾ ਵੇ। ਇਹ ਇਸ ਟਾਈਮ ਤੁਹਾਨੂੰ ਮਿਲੇਗੀ ਸਿਰਫ ਔਰ ਸਿਰਫ ਸਾਢੇ ਪੰਜ ਸੌ ਰੁਪਏ ਦੀ। ਇਹਦਾ ਆਨਲਾਈਨ ਵੀ ਪ੍ਰਾਈਸ ਚੈੱਕ ਕਰ ਲਓ ਤੁਸੀਂ, ਇਹ ਓਰੀਜਨਲ ਰਹੇਗੀ। ਇਹ ਉਹੀ ਡੋਲ ਏ। ਆਪਣੀ ਬੇਟਾ ਆਹ ਦੇਖੋਗਾ, ਇਹ ਸਾਰੇ ਪਾਸੇ ਘੁੰਮਦੀ ਏ। ਓਰੀਜਨਲ ਬ੍ਰਾਂਡ ਦੀ ਓਰੀਜਨਲ ਡੋਲ ਮਿਲੇਗੀ ਤੁਹਾਨੂੰ। ਜਿਹੜਾ ਕਿ ਇਹ ਪ੍ਰੂਵ ਕਰ ਦੇਗਾ ਕਿ ਡੁਪਲੀਕੇਟ ਏ, ਉਹਨਾਂ ਨੂੰ ਅਸੀਂ ਦਸ ਹਜ਼ਾਰ ਰੁਪਈਆ ਇਨਾਮ ਦੇਵਾਂਗੇ। ਇਹ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਡੋਲ ਏ, ਸਾਢੇ ਪੰਜ ਸੌ ਰੁਪਏ ਦੀ ਰਹੇਗੀ।
ਓਕੇ।
ਵੀਡੀਓ ਆਪਣੀ ਸ਼ੇਅਰ ਕਰਕੇ ਆ ਜਾਓ। ਅੱਗੇ ਤੁਹਾਨੂੰ ਮੈਂ ਦਿਖਾਣਾ, ਬੜੇ ਬੜੇ ਵਧੀਆ ਆਪਣੇ ਕੋਲ ਬੱਚਿਆਂ ਵਾਲੇ ਪ੍ਰੋਡਕਟ ਆ ਗਏ ਹੋਏ ਨੇ। ਆਹ ਦੇਖੋ, ਮੈਟਲ ਦੇ ਵਿੱਚ ਹਾਰਲੇ ਦਾ ਮੋਟਰਸਾਈਕਲ ਲੈ ਕੇ ਆਏ ਆ, ਬੜਾ ਪਿਆਰਾ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦੇ ਵਿੱਚ।
ਬੜਾ ਸੋਹਣਾ।
ਇਹਦੇ ਵਿੱਚ ਆਪਣੇ ਕੋਲ ਚਾਰ ਕਲਰ ਮਿਲਣਗੇ। ਇਹ ਅਸੀਂ ਬੈਕ ਕਰਾਂਗੇ, ਉਸ ਤੋਂ ਬਾਅਦ ਅੱਗੇ ਜਾਏਗਾ। ਇੱਕ ਆ ਸਕੂਟਰ ਆਇਆ ਗਾਣਿਆਂ ਵਾਲਾ, ਬੜਾ ਪਿਆਰਾ ਜੀ।
ਓ
ਆਹ ਦੇਖੋ, ਗਾਣੇ ਚੱਲਦੇ ਨੇ ਜੀ ਇਹਦੇ 'ਚ, ਲਾਈਟ ਵੀ ਚੱਲਦੀ ਏ।
ਇਹ ਗਾਣੇ ਚੱਲਦੇ ਆ? ਓਕੇ,
ਬੈਕ ਕਰਾਂਗੇ, ਉਹ ਅੱਗੇ ਜਾਏਗਾ ਰਿੜਦਾ ਹੋਇਆ। ਇਹ ਚੱਲਦਾ ਵੀ ਏ, ਰਿੜਦਾ ਵੀ ਆ।
ਬੜਾ ਸੋਹਣਾ ਬਣਾਇਆ।
ਸੀਟ ਉੱਤੇ ਜਦੋਂ ਬਿਠਾਵਾਂਗੇ ਕਿਸੇ ਨੂੰ ਵੀ, ਵਿੱਚੋਂ ਲਾਈਟ ਚੱਲ ਪਏਗੀ, ਨਾਲ ਹੋਰਨ ਮਾਰੇਗਾ, ਨਾਲ ਗਾਣੇ ਚੱਲਣਗੇ।
ਓਕੇ, ਇਹ ਕਿੰਨੇ ਦਾ ਇਹ?
ਅੱਗੇ ਤੁਹਾਨੂੰ ਮੈਂ ਦਿਖਾਉਣਾ, ਇਹ ਭਾਜੀ ਆਪਣੇ ਕੋਲ ਸਾਢੇ ਛੇ ਸੌ ਰੁਪਏ ਦਾ, ਇਹ ਢਾਈ ਸੌ ਰੁਪਏ ਦਾ ਜੀ। ਇੱਕ ਅਸੀਂ ਇਹ ਪਿਆਨੋ ਦੀ ਨਾ ਆਪਣੀ ਸ਼ੋਪ ਖੋਲੀ ਨੂੰ ਬਾਬਾ ਜੀ ਦੀ ਕਿਰਪਾ ਨਾਲ ਨਾ ਪੂਰਾ ਇੱਕ ਸਾਲ ਹੋ ਗਿਆ ਵੇ।
ਓਕੇ ਬਾਈ।
ਉਹ ਖੁਸ਼ੀ ਵਿੱਚ ਅਸੀਂ ਤੁਹਾਨੂੰ ਆਪਣੇ ਪ੍ਰਾਈਸ ਦੇਵਾਂਗੇ ਸਭ ਤੋਂ ਬੈਸਟ।
ਹਾਂ,
ਆਹ ਪਿਆਨੋ ਲੈ ਕੇ ਆਏ ਆ ਸਿਰਫ ਔਰ ਸਿਰਫ ਸਾਢੇ ਪੰਜ ਸੌ ਰੁਪਏ ਦੇ ਵਿੱਚ। ਇਹ ਪਿਆਨੋ ਆਪਣੇ ਕੋਲ ਰਹੇਗਾ, ਇਹ ਇਲੈਕਟ੍ਰਿਕ ਵੀ ਚੱਲੇਗਾ ਤੁਹਾਡਾ ਔਰ ਨਾਲ ਇਹਦੇ ਵਿੱਚ ਸੈੱਲ ਪਾ ਕੇ ਵੀ ਤੁਸੀਂ ਚਲਾ ਸਕਦੇ ਹੋ।
ਇਹ ਚਲਾ ਕੇ ਦਿਖਾਇਓ ਮਾੜਾ ਜਿਹਾ।
ਹਲੋ, ਮੈਂ ਤੁਹਾਨੂੰ ਚਲਾ ਕੇ ਦਿਖਾਨਾ। ਆਹ ਦੇਖੋ, ਪੂਰਾ ਡਰਮ ਸੈੱਟ, ਪੂਰਾ ਸੈੱਟ ਬਣਿਆ ਹੋਇਆ ਜੀ, ਨਾਲ ਮਾਈਕ ਵੀ ਇਹਦੇ ਮਿਲੇਗਾ।
ਓਕੇ, ਕਿੰਨੇ?
ਇਹ ਬੱਚਿਆਂ ਨੂੰ ਇੰਜੋਏ ਕਰਨ ਵਾਸਤੇ ਬਹੁਤ ਵਧੀਆ ਚੀਜ਼ ਹੈ, ਸਿਰਫ ਔਰ ਸਿਰਫ ਸਾਢੇ ਪੰਜ ਸੌ ਰੁਪਏ ਦੇ ਵਿੱਚ।
ਓਕੇ ਜੀ।
ਇੱਕ ਆਪਣੇ ਕੋਲ ਵੋਕੀ ਟੋਕੀ ਆਈ ਹੈ ਜੀ, ਅੱਠ ਕਿਲੋਮੀਟਰ ਦੀ ਰੇਂਜ ਵਾਲੀ ਵੋਕੀ ਟੋਕੀ ਹੈ। ਐਫ ਐਮ ਰੇਡੀਓ ਦਿੱਤਾ ਹੋਇਆ ਵੇ, ਇੱਕ ਸੌ ਪੱਚੀ ਚੈਨਲ ਟੋਟਲ ਇਹਦੇ ਵਿੱਚ ਫੜੇ ਜਾਂਦੇ ਨੇ ਜੀ।
ਅੱਛਾ ਜੀ।
ਇਹ ਦੋ ਪੀਸ ਦਾ ਸੈੱਟ ਆਪਾਂ ਨੂੰ ਮਿਲੇਗਾ, ਸੋਲਾਂ ਸੌ ਪੰਜਾਹ ਤੋਂ ਸ਼ੁਰੂ ਹੋ ਜਾਂਦਾ। ਜਿਹੜੀ ਅੱਠ ਕਿਲੋਮੀਟਰ ਵਾਲੀ ਰਹੇਗੀ, ਉਹ ਆਪਣੇ ਕੋਲ ਪੰਤਾਲੀ ਸੌ ਰੁਪਏ ਦਾ ਸੈੱਟ ਰਹੇਗਾ। ਛੇ ਮੰਥ ਦੀ ਗਾਰੰਟੀ ਰਹੇਗੀ ਆਪਣੀ ਸ਼ੋਪ ਦੀ, ਕਿਸੇ ਸਰਵਿਸ ਸੈਂਟਰ ਨਹੀਂ ਜਾਣ ਦੀ ਲੋੜ।
ਓਕੇ ਬਾਈ।
ਇੱਕ ਤੁਹਾਨੂੰ ਅੱਗੇ ਵੀ ਦਿਖਾਈ ਸੀ ਸੇਫਟੀ ਪਰਪਸ ਲਈ ਨਾ, ਆਹ ਦੇਖੋ ਕਰੰਟ ਟਾਰਚ।
ਕਰੰਟ ਮਾਰਦੀ ਆ?
ਹਾਂਜੀ ਭਾਜੀ, ਚਾਰ ਸੌ ਚਾਲੀ ਵੋਲਟ ਦਾ ਝਟਕਾ ਮਾਰਦੀ ਏ, ਨਾਲ ਇਹਦੇ 'ਚ ਲਾਈਟ ਵੀ ਚੱਲਦੀ ਏ ਜੀ, ਸਾਢੇ ਚਾਰ ਸੌ ਰੁਪਏ ਦੀ।
ਓਕੇ, ਕਿੰਨੇ ਦੀ?
ਇੱਕ ਆ ਬੱਚਿਆਂ ਲਈ ਬੜਾ ਪਿਆਰਾ ਟੋਇਜ਼ ਲੈ ਕੇ ਆਏ ਆ, ਛੋਟਾ ਜਿਹਾ ਬਤਕਾਂ ਵਾਲਾ ਟੋਇਜ਼ ਹੈ ਜੀ।
ਠੀਕ ਹੈ।
ਆਹ ਦੇਖੋ।
ਅੱਛਾ, ਉੱਪਰ ਚੜ੍ਹਦੇ ਨੇ ਬੱਤਖਾਂ।
ਹਾਂਜੀ, ਇਹ ਘੁੰਮ ਕੇ ਫੇਰ ਵਾਪਸ ਆ ਜਾਂਦੇ ਨੇ। ਕਿਉਂਕਿ ਮਾਈਕ ਬੰਦ ਕਰ, ਪਿੱਛੇ ਬੰਦ ਕਰ ਦੇ ਮਾਈਕ ਸਾਰੇ।
ਦਿਖਾਇਓ ਕਿੱਦਾਂ।
ਇਹ ਸਿਰਫ ਔਰ ਸਿਰਫ ਸਾਢੇ ਤਿੰਨ ਸੌ ਰੁਪਏ 'ਚ ਅਸੀਂ ਦਵਾਂਗੇ। ਇੱਕ ਭਾਜੀ ਅਸੀਂ ਸੋਲਰ ਸਟਰੀਟ ਲਾਈਟ ਲੈ ਕੇ ਆਏ ਆ, ਬਹੁਤ ਹੈਵੀ ਕੁਆਲਿਟੀ ਦੀ ਏ। ਇਹ ਸੋਲਰ ਨਾਲ ਚਾਰਜਰ ਹੁੰਦੀ ਏ, ਪੂਰੀ ਦਿਹਾੜੀ ਪੂਰੀ ਰਾਤ ਦਾ ਇਹਦਾ ਬੈਟਰੀ ਬੈਕਅਪ ਰਹੇਗਾ।
ਹਾਂਜੀ। ਓਕੇ।
ਆਹ ਦੇਖ ਲਓ, ਵਿੱਚ ਟੋਟਲ ਦਸ ਐਲ ਈ ਡੀਆਂ ਲੱਗੀਆਂ ਹੋਈਆਂ ਨੇ।
ਹਾਂਜੀ।
ਬਾਰਾਂ ਸੌ ਪੰਜਾਹ ਤੇ ਤੇਰਾਂ ਸੌ ਪੰਜਾਹ ਰੁਪਏ ਦੀ ਦਵਾਂਗੇ ਦੋ ਮਾਡਲ।
ਪੂਰਾ ਚਾਨਣ ਹੋਊ?
ਹਾਂਜੀ ਭਾਜੀ, ਪੂਰੀ ਗਲੀ ਨੂੰ ਰੋਸ਼ਨ ਕਰ ਦੇਗਾ, ਬੜੀ ਤੇਜ਼ ਲਾਈਟ ਦਿੱਤੀ ਹੋਈ ਏ। ਇਹ ਧੁੱਪੇ ਚਾਰਜ ਹੋਣੀ, ਸਾਰੀ ਦਿਹਾੜੀ ਚਾਰਜ ਹੋਏਗੀ।
ਸੋਲਰ ਵਾਲੀ ਆ?
ਹਾਂਜੀ ਭਾਜੀ, ਸੋਲਰ ਵਾਲੀ ਆ, ਪਲੇਟ ਲੱਗੀ ਹੋਈ ਏ ਪੂਰੀ ਹੈਵੀ ਕੁਆਲਿਟੀ ਦੀ, ਨਾਲ ਇਹਦੇ ਤੁਹਾਨੂੰ ਰਿਮੋਟ ਵੀ ਮਿਲੇਗਾ ਜੀ।
ਕਿੰਨੇ ਦੀ ਹੈ ਇਹ?
ਇਹ ਰਿਮੋਟ ਬਾਰਾਂ ਸੌ ਪੰਜਾਹ ਰੁਪਏ ਔਰ ਤੇਰਾਂ ਸੌ ਪੰਜਾਹ ਰੁਪਏ ਦੇ ਵਿੱਚ, ਨਾਲ ਵਾਟਰਪ੍ਰੂਫ ਵੀ ਏ। ਵਿਹੜੇ 'ਚ ਲਾ ਦਿਓ, ਜਿੱਥੇ ਮਰਜ਼ੀ, ਗਲੀ 'ਚ ਖੰਭੇ ਤੇ ਜਿੱਥੇ ਮਰਜ਼ੀ ਲਾਓ, ਰਾਤ ਨੂੰ ਪੂਰਾ ਰੋਸ਼ਨ ਦੇਵੇਗੀ ਜੀ।
ਉਹ ਕਿੱਦਾਂ? ਓਕੇ।
ਅੱਗੇ ਇੱਕ ਆ ਬੱਚਿਆਂ ਦੀ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਬੁੱਕ ਲੈ ਕੇ ਆਏ ਆ ਜੀ। ਬੱਚਿਆਂ ਦੀਆਂ ਛੁੱਟੀਆਂ ਖਤਮ ਹੋ ਗਈਆਂ ਨੇ। ਆਹ ਦੇਖੋ ਬੱਚੇ, ਬੁੱਕ ਅਸੀਂ ਔਨ ਕਰ ਦਿੱਤੀ। ਆਹ ਬੁੱਕ ਹੁਣ ਜੋ ਟੱਚ ਕਰਾਂਗੇ ਉਹੀ ਬੋਲੀ ਜਾਏਗੀ। ਔਰ ਇੱਕ ਹੋਰ ਇਹਦੀ ਖਾਸੀਅਤ ਹੈ ਭਾਜੀ, ਇਹਦੇ ਵਿੱਚ ਅਲਫਾਬੈਟਸ ਦੇ ਨਾਲ ਨਾ ਅੱਗੇ ਜਾ ਕੇ ਮਿਊਜ਼ਿਕ ਦਿੱਤੇ ਹੋਏ ਨੇ, ਐਨੀਮਲਸ ਦੇ ਨਾਮ ਦਿੱਤੇ ਹੋਏ ਨੇ। ਆ ਤੁਹਾਨੂੰ ਮੈਂ ਮਿਊਜ਼ਿਕ ਵਾਲੀ ਇੱਕ ਚੀਜ਼ ਸੁਣਾਉਂਦਾ, ਇਹਦੇ ਵਿੱਚ ਬੜੀ ਪਿਆਰੀ ਚੀਜ਼ ਹੈ। ਆਹ ਦੇਖੋ, ਆਹ ਪ੍ਰੈਸ ਕੀਤਾ, ਆਹ ਦੇਖੋ,
ਓਕੇ ਭਾਈ।
ਜੋ ਟੱਚ ਕੀਤਾ ਉਹਦਾ ਮਿਊਜ਼ਿਕ ਚੱਲਣ ਲੱਗ ਜਾਏਗਾ।
ਅੱਛਾ, ਜੋ ਵੀ ਬਣਿਆ ਉਹਦੀ ਮਿਊਜ਼ਿਕ ਚੱਲੂਗਾ।
ਹਾਂਜੀ ਹਾਂਜੀ, ਆਹ ਵਾਇਲਨ ਵੱਜੇਗਾ।
ਬੜੀ ਘੈਂਟ ਚੀਜ਼ ਹੈ ਯਾਰ।
ਇਹ ਸਿਰਫ ਔਰ ਸਿਰਫ ਤੁਹਾਨੂੰ ਅਸੀਂ ਦਵਾਂਗੇ ਤਿੰਨ ਸੌ ਰੁਪਏ ਦੇ ਵਿੱਚ, ਸੈੱਲ ਪਾ ਕੇ ਦਵਾਂਗੇ ਇਹਦੇ।
ਓਕੇ ਬਾਈ।
ਅੱਗੇ ਆ ਜਾਓ।